ਪੰਜਾਬ ਦੇ ਕਈ ਸੂਬੇ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਲੋਕਾਂ ਦੇ ਘਰ ਢਹਿ ਗਏ ਨੇ, ਘਰਾਂ ਤੋਂ ਲੋਕ ਬੇਘਰ ਹੋ ਗਏ ਨੇ। ਉੱਥੇ ਹੁਣ ਹਰ ਕਿਸੇ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੀ ਜੋ ਸਥਿਤੀ ਇਸ ਸਮੇਂ ਬਣੀ ਹੋਈ ਹੈ ਉਹ ਅਸੀਂ ਹਰ ਰੋਜ਼ ਦੇਖ ਰਹੇ ਹਾਂ, ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਉੱਥੇ ਹਰ ਕਿਸੇ ਦੇ ਵੱਲੋਂ ਮਦਦ ਦਾ ਹੱਥ ਅੱਗੇ ਵਧਾਇਆ ਜਾ ਰਿਹਾ। ਜੇਕਰ ਗੱਲ ਕੀਤੀ ਜਾਵੇ ਮਸ਼ਹੂਰ ਹਸਤੀਆਂ ਦੀ, ਪੰਜਾਬੀ ਕਲਾਕਾਰਾਂ ਦੀ, ਐਨਜੀਓਜ਼ ਦੀ, ਮੰਤਰੀਆਂ ਦੀ, ਤਾਂ ਹਰ ਕੋਈ ਜਿਹੜਾ ਪੰਜਾਬ ਦੇ ਲਈ ਅੱਜ ਮਦਦ ਦਾ ਹੱਥ ਅੱਗੇ ਵਧਾ ਰਿਹਾ ਹੈ। ਉੱਥੇ ਦੱਸ ਦਈਏ ਕਿ ਆਈਪੀਐਲ franchise Punjab Kings ਨੇ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹੁਣ ਆਪਣਾ ਹੱਥ ਅੱਗੇ ਵਧਾਇਆ ਹੈ। ਟੀਮ ਮਾਲਕ Preity Zinta ਨੇ ਹੁਣ ਪ੍ਰਸ਼ੰਸਕਾਂ ਦਾ ਦਿਲ ਜਿੱਤਿਆ ਹੈ। ਖੁਦ ਲੱਖਾਂ ਰੁਪਏ ਦਾਨ ਕਰਨ ਦੇ ਨਾਲ-ਨਾਲ franchise ਤੋਂ ਹੋਰ ਪੈਸੇ ਇਕੱਠੇ ਕਰਨ ਦੇ ਵਿੱਚ ਵੀ ਲੱਗੇ ਹੋਏ ਹਨ। ਤਾਂ ਆਈਪੀਐਲ franchise Punjab Kings ਨੇ ਹੁਣ ਰਾਜ ਦੇ ਹੜ੍ਹ ਪੀੜਤਾਂ ਲਈ ਲਗਭਗ ਚੌਂਤੀ ਲੱਖ ਰੁਪਏ ਦਾਨ ਕਰਨ ਦਾ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਟੀਮ ਨੇ ਕਰਾਊਡ ਫੰਡਿੰਗ ਰਾਹੀਂ ਦੋ ਕਰੋੜ ਰੁਪਏ ਇਕੱਠੇ ਕਰਨ ਦੀ ਵੀ ਯੋਜਨਾ ਬਣਾਈ ਹੈ। ਹੜ੍ਹਾਂ ਕਾਰਨ ਰਾਜ ਦੇ ਹਾਲ ਜਿਹੜੇ ਨੇ ਉਹ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ, ਜਿਸ ਨੂੰ ਦੇਖਦੇ ਹੋਏ ਹੁਣ franchise ਨੇ ਮਸ਼ਹੂਰ ਹੇਮਕੁੰਟ ਫਾਊਂਡੇਸ਼ਨ ਅਤੇ ਆਰਟੀਆਈ ਦੇ ਨਾਲ ਹੱਥ ਮਿਲਾ ਕੇ ਮਦਦ ਕਰਨ ਦਾ ਫੈਸਲਾ ਕੀਤਾ ਹੈ। ਤਾਂ ਹਰ ਕੋਈ ਅੱਜ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਹੈ, ਮਦਦ ਦੇ ਲਈ ਹੱਥ ਅੱਗੇ ਵਧਾ ਰਿਹਾ ਹੈ। ਗੱਲ ਕਰੀਏ ਭਾਵੇਂ ਪੰਜਾਬੀ ਕਲਾਕਾਰਾਂ ਦੀ, ਮੰਤਰੀਆਂ ਦੀ ਜਾਂ ਫਿਰ ਐਨਜੀਓਜ਼ ਦੀ, ਤਾਂ ਹਰ ਕੋਈ ਅੱਜ ਪਿੰਡਾਂ ਵਿੱਚ ਪਹੁੰਚ ਰਿਹਾ ਹੈ ਤੇ ਲੋਕਾਂ ਨੂੰ ਜਿਹੜੇ ਜਿਹੜੇ ਸਮਾਨ ਦੀ ਜ਼ਰੂਰਤ ਹੈ, ਰਾਹਤ ਸਮੱਗਰੀ ਉਹਨਾਂ ਤੱਕ ਪਹੁੰਚਾ ਰਿਹਾ ਹੈ। ਤੇ ਇੱਥੇ ਹੁਣ Preity Zinta ਨੇ ਵੀ ਅੱਗੇ ਆ ਕੇ ਜਿਹੜਾ ਮਦਦ ਦਾ ਹੱਥ ਵਧਾਇਆ ਹੈ। ਤਾਂ ਆਪਣੇ ਆਪ ਦਾਨ ਕਰਨ ਤੋਂ ਬਾਅਦ franchise ਨੇ ਆਨਲਾਈਨ ਕਰਾਊਡ ਫੰਡਿੰਗ ਐਪ ਕੈਟੋ ਰਾਹੀਂ ਪੰਦਰਾਂ ਸਤੰਬਰ ਤੱਕ ਦੋ ਕਰੋੜ ਰੁਪਏ ਇਕੱਠੇ ਕਰਨ ਦਾ ਟੀਚਾ ਰੱਖਿਆ। franchise ਇਹ ਪੈਸਾ ਗਲੋਬਲ ਸਿੱਖ ਚੈਰਿਟੀ ਨੂੰ ਦੇਵੇਗੀ ਤਾਂ ਜੋ ਇਹ ਪੰਜਾਬ ਦੇ ਹਰ ਪਿੰਡ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਸਕੇ। ਤਾਂ ਜਿਸ ਸਮੇਂ ਹੜ੍ਹ ਆਏ ਹੋਏ ਹੜ੍ਹ ਆਏ ਹੋਏ ਸੀਗੇ, ਉਸ ਸਮੇਂ ਕਾਫੀ ਲੋਕਾਂ ਨੇ ਮਦਦ ਦਾ ਹੱਥ ਅੱਗੇ ਵਧਾਇਆ, ਪਰ ਹੁਣ ਜਦੋਂ ਪਾਣੀ ਉਤਰੇਗਾ ਉਦੋਂ ਵੀ ਹੜ੍ਹ ਪੀੜਤਾਂ ਨੂੰ ਮਦਦ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਲੋਕ ਜਿਹੜੇ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰ ਦਿਨ ਜਿਹੜਾ ਹੱਥ ਅੱਗੇ ਵਧਾ ਰਹੇ ਨੇ, ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾ ਰਹੇ ਨੇ, ਉਹਨਾਂ ਦੇ ਘਰਾਂ ਤੱਕ ਪਹੁੰਚ ਰਹੇ ਨੇ। ਤਾਂ ਇਸ ਸਮੇਂ ਹੜ੍ਹਾਂ ਕਾਰਨ ਸੂਬੇ ਦੇ ਕਈ ਪਿੰਡ ਅਤੇ ਸ਼ਹਿਰਾਂ ਵਿੱਚ ਹਾਲਾਤ ਜੋ ਨੇ ਉਹ ਬਹੁਤ ਖਰਾਬ ਬਣੇ ਹੋਏ ਹਨ, ਜਿਸ ਕਾਰਨ ਲੋਕਾਂ ਦੇ ਨਾਲ-ਨਾਲ ਪਸ਼ੂਆਂ ਨੂੰ ਬਚਾਉਣ ਦੇ ਵਿੱਚ ਵੀ ਮੁਸ਼ਕਿਲ ਆ ਰਹੀ ਹੈ। ਕਈ ਪਸ਼ੂਆਂ ਦੀ ਵੀ ਜਿਹੜੀ ਮੌਤ ਹੋ ਗਈ ਹੈ। ਤਾਂ franchise ਨੇ ਇਹ ਵੀ ਕਿਹਾ ਹੈ ਕਿ ਦਾਨ ਕੀਤੇ ਫੰਡਾਂ ਰਾਹੀਂ ਬਚਾਅ ਕਿਸ਼ਤੀਆਂ ਖਰੀਦੀਆਂ ਜਾਣਗੀਆਂ, ਜਿਨ੍ਹਾਂ ਦੀ ਵਰਤੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਫਸੇ ਹੋਏ ਲੋਕਾਂ ਨੂੰ ਕੱਢਣ ਅਤੇ ਡਾਕਟਰੀ ਐਮਰਜੈਂਸੀ ਦੀ ਸਥਿਤੀ ਵਿੱਚ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇਸ ਪੈਸੇ ਦੀ ਵਰਤੋਂ ਪ੍ਰਭਾਵਿਤ ਲੋਕਾਂ ਨੂੰ ਜ਼ਰੂਰੀ ਚੀਜ਼ਾਂ ਅਤੇ ਸਾਫ਼ ਪਾਣੀ ਪ੍ਰਦਾਨ ਕਰਨ ਲਈ ਵੀ ਕੀਤੀ ਜਾਵੇਗੀ। ਤਾਂ ਹਰ ਕੋਈ ਜਿੱਥੇ ਕਿ ਹੜ੍ਹ ਪੀੜਤਾਂ ਦੇ ਲਈ ਅੱਗੇ ਆ ਰਿਹਾ ਹੈ, ਉਹਨਾਂ ਦੀ ਮਦਦ ਕਰ ਰਿਹਾ ਹੈ, ਤਾਂ ਉੱਥੇ ਹੁਣ ਵੱਡਾ ਐਲਾਨ Preity Zinta ਉਹਨਾਂ ਦੇ ਵੱਲੋਂ ਵੀ ਕੀਤਾ ਗਿਆ। ਤਾਂ ਪੰਜਾਬੀਆਂ ਦੀ ਮਦਦ ਦੇ ਲਈ ਅੱਜ ਹਰ ਕੋਈ ਖੜਿਆ ਹੈ। ਐਨ ਆਰ I ਵੀਰਾਂ ਦੀ ਜੇਕਰ N R I N R I ਭੈਣ ਭਰਾਵਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੋਂ ਵੀ ਹੜ੍ਹ ਪੀੜਤਾਂ ਦੇ ਲਈ ਉਹ ਫੰਡਿੰਗ ਕਰ ਰਹੇ ਨੇ, ਰਾਹਤ ਸਮੱਗਰੀ ਇੱਥੋਂ ਤੱਕ ਪਹੁੰਚਾ ਰਹੇ ਨੇ ਤੇ ਪਿੰਡਾਂ ਦੇ ਪਿੰਡ ਜਿਹੜੇ ਕਿ ਤਬਾਹ ਹੋਏ ਨੇ ਇਸ ਹੜ੍ਹਾਂ ਦੇ ਕਾਰਨ, ਹੜ੍ਹਾਂ ਦੀ ਮਾਰ ਜਿਹੜਾ ਪੰਜਾਬ ਝੱਲ ਰਿਹਾ ਹੈ, ਕਈ ਘਰ ਢਹਿ ਗਏ ਨੇ, ਲੋਕ ਬੇਘਰ ਹੋ ਗਏ ਨੇ, ਆਪਣਿਆਂ ਨੂੰ ਗਵਾ ਬੈਠੇ ਨੇ, ਉੱਥੇ ਹੀ ਹੁਣ ਜਿਹੜਾ ਮਦਦ ਦਾ ਹੱਥ ਹਰ ਕਿਸੇ ਦੇ ਵੱਲੋਂ ਅੱਗੇ ਵਧਾਇਆ ਜਾ ਰਿਹਾ ਹੈ। ਪੰਜਾਬ ਦੇ ਕਈ ਸੂਬੇ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਲੋਕਾਂ ਦੇ ਘਰ ਢਹਿ ਗਏ ਨੇ, ਘਰਾਂ ਤੋਂ ਲੋਕ ਬੇਘਰ ਹੋ ਗਏ ਨੇ। ਉੱਥੇ ਹੁਣ ਹਰ ਕਿਸੇ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੀ ਜੋ ਸਥਿਤੀ ਇਸ ਸਮੇਂ ਬਣੀ ਹੋਈ ਹੈ ਉਹ ਅਸੀਂ ਹਰ ਰੋਜ਼ ਦੇਖ ਰਹੇ ਹਾਂ, ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉੱਥੇ ਹਰ ਕਿਸੇ ਦੇ ਵੱਲੋਂ ਮਦਦ ਦਾ ਹੱਥ ਅੱਗੇ ਵਧਾਇਆ ਜਾ ਰਿਹਾ। ਜੇਕਰ ਗੱਲ ਕੀਤੀ ਜਾਵੇ ਮਸ਼ਹੂਰ ਹਸਤੀਆਂ ਦੀ, ਪੰਜਾਬੀ ਕਲਾਕਾਰਾਂ ਦੀ, ਐਨਜੀਓਜ਼ ਦੀ, ਮੰਤਰੀਆਂ ਦੀ, ਤਾਂ ਹਰ ਕੋਈ ਜਿਹੜਾ ਪੰਜਾਬ ਦੇ ਲਈ ਅੱਜ ਮਦਦ ਦਾ ਹੱਥ ਅੱਗੇ ਵਧਾ ਰਿਹਾ ਹੈ। ਉੱਥੇ ਦੱਸ ਦਈਏ ਕਿ ਆਈਪੀਐਲ franchise Punjab Kings ਨੇ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹੁਣ ਆਪਣਾ ਹੱਥ ਅੱਗੇ ਵਧਾਇਆ ਹੈ। ਟੀਮ ਮਾਲਕ Preity Zinta ਨੇ ਹੁਣ ਪ੍ਰਸ਼ੰਸਕਾਂ ਦਾ ਦਿਲ ਜਿੱਤਿਆ ਹੈ। ਖੁਦ ਲੱਖਾਂ ਰੁਪਏ ਦਾਨ ਕਰਨ ਦੇ ਨਾਲ ਨਾਲ franchise ਤੋਂ ਹੋਰ ਪੈਸੇ ਇਕੱਠੇ ਕਰਨ ਦੇ ਵਿੱਚ ਵੀ ਲੱਗੇ ਹੋਏ ਹਨ। ਤਾਂ ਆਈਪੀਐਲ franchise Punjab Kings ਨੇ ਹੁਣ ਰਾਜ ਦੇ ਹੜ੍ਹ ਪੀੜਤਾਂ ਲਈ ਲਗਭਗ ਚੌਂਤੀ ਲੱਖ ਰੁਪਏ ਦਾਨ ਕਰਨ ਦਾ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਟੀਮ ਨੇ ਕਰਾਊਡ ਫੰਡਿੰਗ ਰਾਹੀਂ ਦੋ ਕਰੋੜ ਰੁਪਏ ਇਕੱਠੇ ਕਰਨ ਦੀ ਵੀ ਯੋਜਨਾ ਬਣਾਈ ਹੈ। ਹੜ੍ਹਾਂ ਕਾਰਨ ਰਾਜ ਦੇ ਹਾਲ ਜਿਹੜੇ ਨੇ ਉਹ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ, ਜਿਸ ਨੂੰ ਦੇਖਦੇ ਹੋਏ ਹੁਣ franchise ਨੇ ਮਸ਼ਹੂਰ ਹੇਮਕੁੰਟ ਫਾਊਂਡੇਸ਼ਨ ਅਤੇ ਆਰਟੀਆਈ ਦੇ ਨਾਲ ਹੱਥ ਮਿਲਾ ਕੇ ਮਦਦ ਕਰਨ ਦਾ ਫੈਸਲਾ ਕੀਤਾ ਹੈ। ਤਾਂ ਹਰ ਕੋਈ ਅੱਜ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਹੈ, ਮਦਦ ਦੇ ਲਈ ਹੱਥ ਅੱਗੇ ਵਧਾ ਰਿਹਾ ਹੈ। ਗੱਲ ਕਰੀਏ ਭਾਵੇਂ ਪੰਜਾਬੀ ਕਲਾਕਾਰਾਂ ਦੀ, ਮੰਤਰੀਆਂ ਦੀ ਜਾਂ ਫਿਰ ਐਨਜੀਓਜ਼ ਦੀ, ਤਾਂ ਹਰ ਕੋਈ ਅੱਜ ਪਿੰਡਾਂ ਵਿੱਚ ਪਹੁੰਚ ਰਿਹਾ ਹੈ ਤੇ ਲੋਕਾਂ ਨੂੰ ਜਿਹੜੇ ਜਿਹੜੇ ਸਮਾਨ ਦੀ ਜ਼ਰੂਰਤ ਹੈ, ਰਾਹਤ ਸਮੱਗਰੀ ਉਹਨਾਂ ਤੱਕ ਪਹੁੰਚਾ ਰਿਹਾ ਹੈ। ਤੇ ਇੱਥੇ ਹੁਣ Preity Zinta ਨੇ ਵੀ ਅੱਗੇ ਆ ਕੇ ਜਿਹੜਾ ਮਦਦ ਦਾ ਹੱਥ ਵਧਾਇਆ ਹੈ। ਤਾਂ ਆਪਣੇ ਆਪ ਦਾਨ ਕਰਨ ਤੋਂ ਬਾਅਦ franchise ਨੇ ਆਨਲਾਈਨ ਕਰਾਊਡ ਫੰਡਿੰਗ ਐਪ ਕੈਟੋ ਰਾਹੀਂ ਪੰਦਰਾਂ ਸਤੰਬਰ ਤੱਕ ਦੋ ਕਰੋੜ ਰੁਪਏ ਇਕੱਠੇ ਕਰਨ ਦਾ ਟੀਚਾ ਰੱਖਿਆ। franchise ਇਹ ਪੈਸਾ ਗਲੋਬਲ ਸਿੱਖ ਚੈਰਿਟੀ ਨੂੰ ਦੇਵੇਗੀ ਤਾਂ ਜੋ ਇਹ ਪੰਜਾਬ ਦੇ ਹਰ ਪਿੰਡ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਸਕੇ। ਤਾਂ ਜਿਸ ਸਮੇਂ ਹੜ੍ਹ ਆਏ ਹੋਏ ਹੜ੍ਹ ਆਏ ਹੋਏ ਸੀਗੇ, ਉਸ ਸਮੇਂ ਕਾਫੀ ਲੋਕਾਂ ਨੇ ਮਦਦ ਦਾ ਹੱਥ ਅੱਗੇ ਵਧਾਇਆ, ਪਰ ਹੁਣ ਜਦੋਂ ਪਾਣੀ ਉਤਰੇਗਾ ਉਦੋਂ ਵੀ ਹੜ੍ਹ ਪੀੜਤਾਂ ਨੂੰ ਮਦਦ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਲੋਕ ਜਿਹੜੇ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰ ਦਿਨ ਜਿਹੜਾ ਹੱਥ ਅੱਗੇ ਵਧਾ ਰਹੇ ਨੇ, ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾ ਰਹੇ ਨੇ, ਉਹਨਾਂ ਦੇ ਘਰਾਂ ਤੱਕ ਪਹੁੰਚ ਰਹੇ ਨੇ। ਤਾਂ ਇਸ ਸਮੇਂ ਹੜ੍ਹਾਂ ਕਾਰਨ ਸੂਬੇ ਦੇ ਕਈ ਪਿੰਡ ਅਤੇ ਸ਼ਹਿਰਾਂ ਵਿੱਚ ਹਾਲਾਤ ਜੋ ਨੇ ਉਹ ਬਹੁਤ ਖਰਾਬ ਬਣੇ ਹੋਏ ਹਨ, ਜਿਸ ਕਾਰਨ ਲੋਕਾਂ ਦੇ ਨਾਲ ਨਾਲ ਪਸ਼ੂਆਂ ਨੂੰ ਬਚਾਉਣ ਦੇ ਵਿੱਚ ਵੀ ਮੁਸ਼ਕਿਲ ਆ ਰਹੀ ਹੈ। ਕਈ ਪਸ਼ੂਆਂ ਦੀ ਵੀ ਜਿਹੜੀ ਮੌਤ ਹੋ ਗਈ ਹੈ। ਤਾਂ franchise ਨੇ ਇਹ ਵੀ ਕਿਹਾ ਹੈ ਕਿ ਦਾਨ ਕੀਤੇ ਫੰਡਾਂ ਰਾਹੀਂ ਬਚਾਅ ਕਿਸ਼ਤੀਆਂ ਖਰੀਦੀਆਂ ਜਾਣਗੀਆਂ, ਜਿਨ੍ਹਾਂ ਦੀ ਵਰਤੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਫਸੇ ਹੋਏ ਲੋਕਾਂ ਨੂੰ ਕੱਢਣ ਅਤੇ ਡਾਕਟਰੀ ਐਮਰਜੈਂਸੀ ਦੀ ਸਥਿਤੀ ਵਿੱਚ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇਸ ਪੈਸੇ ਦੀ ਵਰਤੋਂ ਪ੍ਰਭਾਵਿਤ ਲੋਕਾਂ ਨੂੰ ਜ਼ਰੂਰੀ ਚੀਜ਼ਾਂ ਅਤੇ ਸਾਫ਼ ਪਾਣੀ ਪ੍ਰਦਾਨ ਕਰਨ ਲਈ ਵੀ ਕੀਤੀ ਜਾਵੇਗੀ। ਤਾਂ ਹਰ ਕੋਈ ਜਿੱਥੇ ਕਿ ਹੜ੍ਹ ਪੀੜਤਾਂ ਦੇ ਲਈ ਅੱਗੇ ਆ ਰਿਹਾ ਹੈ, ਉਹਨਾਂ ਦੀ ਮਦਦ ਕਰ ਰਿਹਾ ਹੈ, ਤਾਂ ਉੱਥੇ ਹੁਣ ਵੱਡਾ ਐਲਾਨ Preity Zinta ਉਹਨਾਂ ਦੇ ਵੱਲੋਂ ਵੀ ਕੀਤਾ ਗਿਆ। ਤਾਂ ਪੰਜਾਬੀਆਂ ਦੀ ਮਦਦ ਦੇ ਲਈ ਅੱਜ ਹਰ ਕੋਈ ਖੜਿਆ ਹੈ। ਐਨ ਆਰ I ਵੀਰਾਂ ਦੀ ਜੇਕਰ N R I N R I ਭੈਣ ਭਰਾਵਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੋਂ ਵੀ ਹੜ੍ਹ ਪੀੜਤਾਂ ਦੇ ਲਈ ਉਹ ਫੰਡਿੰਗ ਕਰ ਰਹੇ ਨੇ, ਰਾਹਤ ਸਮੱਗਰੀ ਇੱਥੋਂ ਤੱਕ ਪਹੁੰਚਾ ਰਹੇ ਨੇ ਤੇ ਪਿੰਡਾਂ ਦੇ ਪਿੰਡ ਜਿਹੜੇ ਕਿ ਤਬਾਹ ਹੋਏ ਨੇ ਇਸ ਹੜ੍ਹਾਂ ਦੇ ਕਾਰਨ, ਹੜ੍ਹਾਂ ਦੀ ਮਾਰ ਜਿਹੜਾ ਪੰਜਾਬ ਝੱਲ ਰਿਹਾ ਹੈ, ਕਈ ਘਰ ਢਹਿ ਗਏ ਨੇ, ਲੋਕ ਬੇਘਰ ਹੋ ਗਏ ਨੇ, ਆਪਣਿਆਂ ਨੂੰ ਗਵਾ ਬੈਠੇ ਨੇ, ਉੱਥੇ ਹੀ ਹੁਣ ਜਿਹੜਾ ਮਦਦ ਦਾ ਹੱਥ ਹਰ ਕਿਸੇ ਦੇ ਵੱਲੋਂ ਅੱਗੇ ਵਧਾਇਆ ਜਾ ਰਿਹਾ ਹੈ। ਪੰਜਾਬ ਦੇ ਕਈ ਸੂਬੇ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਲੋਕਾਂ ਦੇ ਘਰ ਢਹਿ ਗਏ ਨੇ, ਘਰਾਂ ਤੋਂ ਲੋਕ ਬੇਘਰ ਹੋ ਗਏ ਨੇ। ਉੱਥੇ ਹੀ ਹੁਣ ਹਰ ਕਿਸੇ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੀ ਜੋ ਸਥਿਤੀ ਇਸ ਸਮੇਂ ਬਣੀ ਹੋਈ ਹੈ ਉਹ ਅਸੀਂ ਹਰ ਰੋਜ਼ ਦੇਖ ਰਹੇ ਹਾਂ, ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉੱਥੇ ਹਰ ਕਿਸੇ ਦੇ ਵੱਲੋਂ ਮਦਦ ਦਾ ਹੱਥ ਅੱਗੇ ਵਧਾਇਆ ਜਾ ਰਿਹਾ। ਜੇਕਰ ਗੱਲ ਕੀਤੀ ਜਾਵੇ ਮਸ਼ਹੂਰ ਹਸਤੀਆਂ ਦੀ, ਪੰਜਾਬੀ ਕਲਾਕਾਰਾਂ ਦੀ, ਐਨਜੀਓਜ਼ ਦੀ, ਮੰਤਰੀਆਂ ਦੀ, ਤਾਂ ਹਰ ਕੋਈ ਜਿਹੜਾ ਪੰਜਾਬ ਦੇ ਲਈ ਅੱਜ ਮਦਦ ਦਾ ਹੱਥ ਅੱਗੇ ਵਧਾ ਰਿਹਾ ਹੈ। ਉੱਥੇ ਦੱਸ ਦਈਏ ਕਿ ਆਈਪੀਐਲ franchise Punjab Kings ਨੇ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹੁਣ ਆਪਣਾ ਹੱਥ ਅੱਗੇ ਵਧਾਇਆ ਹੈ। ਟੀਮ ਮਾਲਕ Preity Zinta ਨੇ ਹੁਣ ਪ੍ਰਸ਼ੰਸਕਾਂ ਦਾ ਦਿਲ ਜਿੱਤਿਆ ਹੈ। ਖੁਦ ਲੱਖਾਂ ਰੁਪਏ ਦਾਨ ਕਰਨ ਦੇ ਨਾਲ ਨਾਲ franchise ਤੋਂ ਹੋਰ ਪੈਸੇ ਇਕੱਠੇ ਕਰਨ ਦੇ ਵਿੱਚ ਵੀ ਲੱਗੇ ਹੋਏ ਹਨ। ਤਾਂ ਆਈਪੀਐਲ franchise Punjab Kings ਨੇ ਹੁਣ ਰਾਜ ਦੇ ਹੜ੍ਹ ਪੀੜਤਾਂ ਲਈ ਲਗਭਗ ਚੌਂਤੀ ਲੱਖ ਰੁਪਏ ਦਾਨ ਕਰਨ ਦਾ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਟੀਮ ਨੇ ਕਰਾਊਡ ਫੰਡਿੰਗ ਰਾਹੀਂ ਦੋ ਕਰੋੜ ਰੁਪਏ ਇਕੱਠੇ ਕਰਨ ਦੀ ਵੀ ਯੋਜਨਾ ਬਣਾਈ ਹੈ। ਹੜ੍ਹਾਂ ਕਾਰਨ ਰਾਜ ਦੇ ਹਾਲ ਜਿਹੜੇ ਨੇ ਉਹ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ, ਜਿਸ ਨੂੰ ਦੇਖਦੇ ਹੋਏ ਹੁਣ franchise ਨੇ ਮਸ਼ਹੂਰ ਹੇਮਕੁੰਟ ਫਾਊਂਡੇਸ਼ਨ ਅਤੇ ਆਰਟੀਆਈ ਦੇ ਨਾਲ ਹੱਥ ਮਿਲਾ ਕੇ ਮਦਦ ਕਰਨ ਦਾ ਫੈਸਲਾ ਕੀਤਾ ਹੈ। ਤਾਂ ਹਰ ਕੋਈ ਅੱਜ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਹੈ, ਮਦਦ ਦੇ ਲਈ ਹੱਥ ਅੱਗੇ ਵਧਾ ਰਿਹਾ ਹੈ। ਗੱਲ ਕਰੀਏ ਭਾਵੇਂ ਪੰਜਾਬੀ ਕਲਾਕਾਰਾਂ ਦੀ, ਮੰਤਰੀਆਂ ਦੀ ਜਾਂ ਫਿਰ ਐਨਜੀਓਜ਼ ਦੀ, ਤਾਂ ਹਰ ਕੋਈ ਅੱਜ ਪਿੰਡਾਂ ਵਿੱਚ ਪਹੁੰਚ ਰਿਹਾ ਹੈ ਤੇ ਲੋਕਾਂ ਨੂੰ ਜਿਹੜੇ ਜਿਹੜੇ ਸਮਾਨ ਦੀ ਜ਼ਰੂਰਤ ਹੈ, ਰਾਹਤ ਸਮੱਗਰੀ ਉਹਨਾਂ ਤੱਕ ਪਹੁੰਚਾ ਰਿਹਾ ਹੈ। ਤੇ ਇੱਥੇ ਹੁਣ Preity Zinta ਨੇ ਵੀ ਅੱਗੇ ਆ ਕੇ ਜਿਹੜਾ ਮਦਦ ਦਾ ਹੱਥ ਵਧਾਇਆ ਹੈ। ਤਾਂ ਆਪਣੇ ਆਪ ਦਾਨ ਕਰਨ ਤੋਂ ਬਾਅਦ franchise ਨੇ ਆਨਲਾਈਨ ਕਰਾਊਡ ਫੰਡਿੰਗ ਐਪ ਕੈਟੋ ਰਾਹੀਂ ਪੰਦਰਾਂ ਸਤੰਬਰ ਤੱਕ ਦੋ ਕਰੋੜ ਰੁਪਏ ਇਕੱਠੇ ਕਰਨ ਦਾ ਟੀਚਾ ਰੱਖਿਆ। franchise ਇਹ ਪੈਸਾ ਗਲੋਬਲ ਸਿੱਖ ਚੈਰਿਟੀ ਨੂੰ ਦੇਵੇਗੀ ਤਾਂ ਜੋ ਇਹ ਪੰਜਾਬ ਦੇ ਹਰ ਪਿੰਡ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਸਕੇ। ਤਾਂ ਜਿਸ ਸਮੇਂ ਹੜ੍ਹ ਆਏ ਹੋਏ ਹੜ੍ਹ ਆਏ ਹੋਏ ਸੀਗੇ, ਉਸ ਸਮੇਂ ਕਾਫੀ ਲੋਕਾਂ ਨੇ ਮਦਦ ਦਾ ਹੱਥ ਅੱਗੇ ਵਧਾਇਆ, ਪਰ ਹੁਣ ਜਦੋਂ ਪਾਣੀ ਉਤਰੇਗਾ ਉਦੋਂ ਵੀ ਹੜ੍ਹ ਪੀੜਤਾਂ ਨੂੰ ਮਦਦ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਲੋਕ ਜਿਹੜੇ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰ ਦਿਨ ਜਿਹੜਾ ਹੱਥ ਅੱਗੇ ਵਧਾ ਰਹੇ ਨੇ, ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾ ਰਹੇ ਨੇ, ਉਹਨਾਂ ਦੇ ਘਰਾਂ ਤੱਕ ਪਹੁੰਚ ਰਹੇ ਨੇ। ਤਾਂ ਇਸ ਸਮੇਂ ਹੜ੍ਹਾਂ ਕਾਰਨ ਸੂਬੇ ਦੇ ਕਈ ਪਿੰਡ ਅਤੇ ਸ਼ਹਿਰਾਂ ਵਿੱਚ ਹਾਲਾਤ ਜੋ ਨੇ ਉਹ ਬਹੁਤ ਖਰਾਬ ਬਣੇ ਹੋਏ ਹਨ, ਜਿਸ ਕਾਰਨ ਲੋਕਾਂ ਦੇ ਨਾਲ ਨਾਲ ਪਸ਼ੂਆਂ ਨੂੰ ਬਚਾਉਣ ਦੇ ਵਿੱਚ ਵੀ ਮੁਸ਼ਕਿਲ ਆ ਰਹੀ ਹੈ। ਕਈ ਪਸ਼ੂਆਂ ਦੀ ਵੀ ਜਿਹੜੀ ਮੌਤ ਹੋ ਗਈ ਹੈ। ਤਾਂ franchise ਨੇ ਇਹ ਵੀ ਕਿਹਾ ਹੈ ਕਿ ਦਾਨ ਕੀਤੇ ਫੰਡਾਂ ਰਾਹੀਂ ਬਚਾਅ ਕਿਸ਼ਤੀਆਂ ਖਰੀਦੀਆਂ ਜਾਣਗੀਆਂ, ਜਿਨ੍ਹਾਂ ਦੀ ਵਰਤੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਫਸੇ ਹੋਏ ਲੋਕਾਂ ਨੂੰ ਕੱਢਣ ਅਤੇ ਡਾਕਟਰੀ ਐਮਰਜੈਂਸੀ ਦੀ ਸਥਿਤੀ ਵਿੱਚ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇਸ ਪੈਸੇ ਦੀ ਵਰਤੋਂ ਪ੍ਰਭਾਵਿਤ ਲੋਕਾਂ ਨੂੰ ਜ਼ਰੂਰੀ ਚੀਜ਼ਾਂ ਅਤੇ ਸਾਫ਼ ਪਾਣੀ ਪ੍ਰਦਾਨ ਕਰਨ ਲਈ ਵੀ ਕੀਤੀ ਜਾਵੇਗੀ। ਤਾਂ ਹਰ ਕੋਈ ਜਿੱਥੇ ਕਿ ਹੜ੍ਹ ਪੀੜਤਾਂ ਦੇ ਲਈ ਅੱਗੇ ਆ ਰਿਹਾ ਹੈ, ਉਹਨਾਂ ਦੀ ਮਦਦ ਕਰ ਰਿਹਾ ਹੈ, ਤਾਂ ਉੱਥੇ ਹੁਣ ਵੱਡਾ ਐਲਾਨ Preity Zinta ਉਹਨਾਂ ਦੇ ਵੱਲੋਂ ਵੀ ਕੀਤਾ ਗਿਆ। ਤਾਂ ਪੰਜਾਬੀਆਂ ਦੀ ਮਦਦ ਦੇ ਲਈ ਅੱਜ ਹਰ ਕੋਈ ਖੜਿਆ ਹੈ। ਐਨ ਆਰ I ਵੀਰਾਂ ਦੀ ਜੇਕਰ N R I N R I ਭੈਣ ਭਰਾਵਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੋਂ ਵੀ ਹੜ੍ਹ ਪੀੜਤਾਂ ਦੇ ਲਈ ਉਹ ਫੰਡਿੰਗ ਕਰ ਰਹੇ ਨੇ, ਰਾਹਤ ਸਮੱਗਰੀ ਇੱਥੋਂ ਤੱਕ ਪਹੁੰਚਾ ਰਹੇ ਨੇ। ਤੇ ਪਿੰਡਾਂ ਦੇ ਪਿੰਡ ਜਿਹੜੇ ਕਿ ਤਬਾਹ ਹੋਏ ਨੇ ਇਸ ਹੜ੍ਹਾਂ ਦੇ ਕਾਰਨ, ਹੜ੍ਹਾਂ ਦੀ ਮਾਰ ਜਿਹੜਾ ਪੰਜਾਬ ਝੱਲ ਰਿਹਾ ਹੈ, ਕਈ ਘਰ ਢਹਿ ਗਏ ਨੇ, ਲੋਕ ਬੇਘਰ ਹੋ ਗਏ ਨੇ, ਆਪਣਿਆਂ ਨੂੰ ਗਵਾ ਬੈਠੇ ਨੇ, ਉੱਥੇ ਹੀ ਹੁਣ ਜਿਹੜਾ ਮਦਦ ਦਾ ਹੱਥ ਹਰ ਕਿਸੇ ਦੇ ਵੱਲੋਂ ਅੱਗੇ ਵਧਾਇਆ ਜਾ ਰਿਹਾ ਹੈ। ਪੰਜਾਬ ਦੇ ਕਈ ਸੂਬੇ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਲੋਕਾਂ ਦੇ ਘਰ ਢਹਿ ਗਏ ਨੇ, ਘਰਾਂ ਤੋਂ ਲੋਕ ਬੇਘਰ ਹੋ ਗਏ ਨੇ। ਉੱਥੇ ਹੀ ਹੁਣ ਹਰ ਕਿਸੇ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੀ ਜੋ ਸਥਿਤੀ ਇਸ ਸਮੇਂ ਬਣੀ ਹੋਈ ਹੈ ਉਹ ਅਸੀਂ ਹਰ ਰੋਜ਼ ਦੇਖ ਰਹੇ ਹਾਂ, ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉੱਥੇ ਹਰ ਕਿਸੇ ਦੇ ਵੱਲੋਂ ਮਦਦ ਦਾ ਹੱਥ ਅੱਗੇ ਵਧਾਇਆ ਜਾ ਰਿਹਾ। ਜੇਕਰ ਗੱਲ ਕੀਤੀ ਜਾਵੇ ਮਸ਼ਹੂਰ ਹਸਤੀਆਂ ਦੀ, ਪੰਜਾਬੀ ਕਲਾਕਾਰਾਂ ਦੀ, ਐਨਜੀਓਜ਼ ਦੀ, ਮੰਤਰੀਆਂ ਦੀ, ਤਾਂ ਹਰ ਕੋਈ ਜਿਹੜਾ ਪੰਜਾਬ ਦੇ ਲਈ ਅੱਜ ਮਦਦ ਦਾ ਹੱਥ ਅੱਗੇ ਵਧਾ ਰਿਹਾ ਹੈ। ਉੱਥੇ ਦੱਸ ਦਈਏ ਕਿ ਆਈਪੀਐਲ franchise Punjab Kings ਨੇ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹੁਣ ਆਪਣਾ ਹੱਥ ਅੱਗੇ ਵਧਾਇਆ ਹੈ। ਟੀਮ ਮਾਲਕ Preity Zinta ਨੇ ਹੁਣ ਪ੍ਰਸ਼ੰਸਕਾਂ ਦਾ ਦਿਲ ਜਿੱਤਿਆ ਹੈ। ਖੁਦ ਲੱਖਾਂ ਰੁਪਏ ਦਾਨ ਕਰਨ ਦੇ ਨਾਲ-ਨਾਲ franchise ਤੋਂ ਹੋਰ ਪੈਸੇ ਇਕੱਠੇ ਕਰਨ ਦੇ ਵਿੱਚ ਵੀ ਲੱਗੇ ਹੋਏ ਹਨ। ਤਾਂ ਆਈਪੀਐਲ franchise Punjab Kings ਨੇ ਹੁਣ ਰਾਜ ਦੇ ਹੜ੍ਹ ਪੀੜਤਾਂ ਲਈ ਲਗਭਗ ਚੌਂਤੀ ਲੱਖ ਰੁਪਏ ਦਾਨ ਕਰਨ ਦਾ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਟੀਮ ਨੇ ਕਰਾਊਡ ਫੰਡਿੰਗ ਰਾਹੀਂ ਦੋ ਕਰੋੜ ਰੁਪਏ ਇਕੱਠੇ ਕਰਨ ਦੀ ਵੀ ਯੋਜਨਾ ਬਣਾਈ ਹੈ। ਹੜ੍ਹਾਂ ਕਾਰਨ ਰਾਜ ਦੇ ਹਾਲ ਜਿਹੜੇ ਨੇ ਉਹ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ, ਜਿਸ ਨੂੰ ਦੇਖਦੇ ਹੋਏ ਹੁਣ franchise ਨੇ ਮਸ਼ਹੂਰ ਹੇਮਕੁੰਟ ਫਾਊਂਡੇਸ਼ਨ ਅਤੇ ਆਰਟੀਆਈ ਦੇ ਨਾਲ ਹੱਥ ਮਿਲਾ ਕੇ ਮਦਦ ਕਰਨ ਦਾ ਫੈਸਲਾ ਕੀਤਾ ਹੈ। ਤਾਂ ਹਰ ਕੋਈ ਅੱਜ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਹੈ, ਮਦਦ ਦੇ ਲਈ ਹੱਥ ਅੱਗੇ ਵਧਾ ਰਿਹਾ ਹੈ। ਗੱਲ ਕਰੀਏ ਭਾਵੇਂ ਪੰਜਾਬੀ ਕਲਾਕਾਰਾਂ ਦੀ, ਮੰਤਰੀਆਂ ਦੀ ਜਾਂ ਫਿਰ ਐਨਜੀਓਜ਼ ਦੀ, ਤਾਂ ਹਰ ਕੋਈ ਅੱਜ ਪਿੰਡਾਂ ਵਿੱਚ ਪਹੁੰਚ ਰਿਹਾ ਹੈ ਤੇ ਲੋਕਾਂ ਨੂੰ ਜਿਹੜੇ ਜਿਹੜੇ ਸਮਾਨ ਦੀ ਜ਼ਰੂਰਤ ਹੈ, ਰਾਹਤ ਸਮੱਗਰੀ ਉਹਨਾਂ ਤੱਕ ਪਹੁੰਚਾ ਰਿਹਾ ਹੈ। ਤੇ ਇੱਥੇ ਹੁਣ Preity Zinta ਨੇ ਵੀ ਅੱਗੇ ਆ ਕੇ ਜਿਹੜਾ ਮਦਦ ਦਾ ਹੱਥ ਵਧਾਇਆ ਹੈ। ਤਾਂ ਆਪਣੇ ਆਪ ਦਾਨ ਕਰਨ ਤੋਂ ਬਾਅਦ franchise ਨੇ ਆਨਲਾਈਨ ਕਰਾਊਡ ਫੰਡਿੰਗ ਐਪ ਕੈਟੋ ਰਾਹੀਂ ਪੰਦਰਾਂ ਸਤੰਬਰ ਤੱਕ ਦੋ ਕਰੋੜ ਰੁਪਏ ਇਕੱਠੇ ਕਰਨ ਦਾ ਟੀਚਾ ਰੱਖਿਆ। franchise ਇਹ ਪੈਸਾ ਗਲੋਬਲ ਸਿੱਖ ਚੈਰਿਟੀ ਨੂੰ ਦੇਵੇਗੀ ਤਾਂ ਜੋ ਇਹ ਪੰਜਾਬ ਦੇ ਹਰ ਪਿੰਡ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਸਕੇ। ਤਾਂ ਜਿਸ ਸਮੇਂ ਹੜ੍ਹ ਆਏ ਹੋਏ ਹੜ੍ਹ ਆਏ ਹੋਏ ਸੀਗੇ, ਉਸ ਸਮੇਂ ਕਾਫੀ ਲੋਕਾਂ ਨੇ ਮਦਦ ਦਾ ਹੱਥ ਅੱਗੇ ਵਧਾਇਆ, ਪਰ ਹੁਣ ਜਦੋਂ ਪਾਣੀ ਉਤਰੇਗਾ ਉਦੋਂ ਵੀ ਹੜ੍ਹ ਪੀੜਤਾਂ ਨੂੰ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਇਸ ਪੈਸੇ ਦੀ ਵਰਤੋਂ ਪ੍ਰਭਾਵਿਤ ਲੋਕਾਂ ਨੂੰ ਜ਼ਰੂਰੀ ਚੀਜ਼ਾਂ ਅਤੇ ਸਾਫ਼ ਸਾਫ਼ ਪਾਣੀ ਪ੍ਰਦਾਨ ਕਰਨ ਲਈ ਵੀ ਕੀਤੀ ਜਾਵੇਗੀ। ਤਾਂ ਹਰ ਕੋਈ ਜਿੱਥੇ ਕਿ ਹੜ੍ਹ ਪੀੜਤਾਂ ਦੇ ਲਈ ਅੱਗੇ ਆ ਰਿਹਾ ਹੈ, ਉਹਨਾਂ ਦੀ ਮਦਦ ਕਰ ਰਿਹਾ ਹੈ, ਤਾਂ ਉੱਥੇ ਹੁਣ ਵੱਡਾ ਐਲਾਨ Preity Zinta ਉਹਨਾਂ ਦੇ ਵੱਲੋਂ ਵੀ ਕੀਤਾ ਗਿਆ। ਤਾਂ ਪੰਜਾਬੀਆਂ ਦੀ ਮਦਦ ਦੇ ਲਈ ਅੱਜ ਹਰ ਕੋਈ ਖੜਿਆ ਹੈ। ਐਨ ਆਰ I ਵੀਰਾਂ ਦੀ ਜੇਕਰ N R I N R I ਭੈਣ ਭਰਾਵਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੋਂ ਵੀ ਹੜ੍ਹ ਪੀੜਤਾਂ ਦੇ ਲਈ ਉਹ ਫੰਡਿੰਗ ਕਰ ਰਹੇ ਨੇ, ਰਾਹਤ ਸਮੱਗਰੀ ਇੱਥੋਂ ਤੱਕ ਪਹੁੰਚਾ ਰਹੇ ਨੇ। ਤੇ ਪਿੰਡਾਂ ਦੇ ਪਿੰਡ ਜਿਹੜੇ ਕਿ ਤਬਾਹ ਹੋਏ ਨੇ ਇਸ ਹੜ੍ਹਾਂ ਦੇ ਕਾਰਨ, ਹੜ੍ਹਾਂ ਦੀ ਮਾਰ ਜਿਹੜਾ ਪੰਜਾਬ ਝੱਲ ਰਿਹਾ ਹੈ, ਕਈ ਘਰ ਢਹਿ ਗਏ ਨੇ, ਲੋਕ ਬੇਘਰ ਹੋ ਗਏ ਨੇ, ਆਪਣਿਆਂ ਨੂੰ ਗਵਾ ਬੈਠੇ ਨੇ, ਉੱਥੇ ਹੀ ਹੁਣ ਜਿਹੜਾ ਮਦਦ ਦਾ ਹੱਥ ਹਰ ਕਿਸੇ ਦੇ ਵੱਲੋਂ ਅੱਗੇ ਵਧਾਇਆ ਜਾ ਰਿਹਾ ਹੈ। ਪੰਜਾਬ ਦੇ ਕਈ ਸੂਬੇ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਲੋਕਾਂ ਦੇ ਘਰ ਢਹਿ ਗਏ ਨੇ, ਘਰਾਂ ਤੋਂ ਲੋਕ ਬੇਘਰ ਹੋ ਗਏ ਨੇ। ਉੱਥੇ ਹੀ ਹੁਣ ਹਰ ਕਿਸੇ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੀ ਜੋ ਸਥਿਤੀ ਇਸ ਸਮੇਂ ਬਣੀ ਹੋਈ ਹੈ ਉਹ ਅਸੀਂ ਹਰ ਰੋਜ਼ ਦੇਖ ਰਹੇ ਹਾਂ। ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉੱਥੇ ਹਰ ਕਿਸੇ ਦੇ ਵੱਲੋਂ ਮਦਦ ਦਾ ਹੱਥ ਅੱਗੇ ਵਧਾਇਆ ਜਾ ਰਿਹਾ। ਜੇਕਰ ਗੱਲ ਕੀਤੀ ਜਾਵੇ ਮਸ਼ਹੂਰ ਹਸਤੀਆਂ ਦੀ, ਪੰਜਾਬੀ ਕਲਾਕਾਰਾਂ ਦੀ, ਐਨਜੀਓਜ਼ ਦੀ, ਮੰਤਰੀਆਂ ਦੀ, ਤਾਂ ਹਰ ਕੋਈ ਜਿਹੜਾ ਪੰਜਾਬ ਦੇ ਲਈ ਅੱਜ ਮਦਦ ਦਾ ਹੱਥ ਅੱਗੇ ਵਧਾ ਰਿਹਾ ਹੈ, ਉੱਥੇ ਦੱਸ ਦਈਏ ਕਿ ਆਈਪੀਐਲ franchise Punjab Kings ਨੇ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹੁਣ ਆਪਣਾ ਹੱਥ ਅੱਗੇ ਵਧਾਇਆ ਹੈ। ਟੀਮ ਮਾਲਕ Preity Zinta ਨੇ ਹੁਣ ਪ੍ਰਸ਼ੰਸਕਾਂ ਦਾ ਦਿਲ ਜਿੱਤਿਆ ਹੈ। ਖੁਦ ਲੱਖਾਂ ਰੁਪਏ ਦਾਨ ਕਰਨ ਦੇ ਨਾਲ-ਨਾਲ franchise ਤੋਂ ਹੋਰ ਪੈਸੇ ਇਕੱਠੇ ਕਰਨ ਦੇ ਵਿੱਚ ਵੀ ਲੱਗੇ ਹੋਏ ਹਨ। ਤਾਂ ਆਈਪੀਐਲ franchise Punjab Kings ਨੇ ਹੁਣ ਰਾਜ ਦੇ ਹੜ੍ਹ ਪੀੜਤਾਂ ਲਈ ਲਗਭਗ ਚੌਂਤੀ ਲੱਖ ਰੁਪਏ ਦਾਨ ਕਰਨ ਦਾ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਟੀਮ ਨੇ ਕਰਾਊਡ ਫੰਡਿੰਗ ਰਾਹੀਂ ਦੋ ਕਰੋੜ ਰੁਪਏ ਇਕੱਠੇ ਕਰਨ ਦੀ ਵੀ ਯੋਜਨਾ ਬਣਾਈ ਹੈ। ਹੜ੍ਹਾਂ ਕਾਰਨ ਰਾਜ ਦੇ ਹਾਲ ਜਿਹੜੇ ਨੇ ਉਹ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ, ਜਿਸ ਨੂੰ ਦੇਖਦੇ ਹੋਏ ਹੁਣ franchise ਨੇ ਮਸ਼ਹੂਰ ਹੇਮਕੁੰਟ ਫਾਊਂਡੇਸ਼ਨ ਅਤੇ ਆਰਟੀਆਈ ਦੇ ਨਾਲ ਹੱਥ ਮਿਲਾ ਕੇ ਮਦਦ ਕਰਨ ਦਾ ਫੈਸਲਾ ਕੀਤਾ ਹੈ। ਤਾਂ ਹਰ ਕੋਈ ਅੱਜ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਹੈ, ਮਦਦ ਦੇ ਲਈ ਹੱਥ ਅੱਗੇ ਵਧਾ ਰਿਹਾ ਹੈ। ਗੱਲ ਕਰੀਏ ਭਾਵੇਂ ਪੰਜਾਬੀ ਕਲਾਕਾਰਾਂ ਦੀ, ਮੰਤਰੀਆਂ ਦੀ ਜਾਂ ਫਿਰ ਐਨਜੀਓਜ਼ ਦੀ, ਤਾਂ ਹਰ ਕੋਈ ਅੱਜ ਪਿੰਡਾਂ ਵਿੱਚ ਪਹੁੰਚ ਰਿਹਾ ਹੈ ਤੇ ਲੋਕਾਂ ਨੂੰ ਜਿਹੜੇ ਜਿਹੜੇ ਸਮਾਨ ਦੀ ਜ਼ਰੂਰਤ ਹੈ, ਰਾਹਤ ਸਮੱਗਰੀ ਉਹਨਾਂ ਤੱਕ ਪਹੁੰਚਾ ਰਿਹਾ ਹੈ। ਤੇ ਇੱਥੇ ਹੁਣ Preity Zinta ਨੇ ਵੀ ਅੱਗੇ ਆ ਕੇ ਜਿਹੜਾ ਮਦਦ ਦਾ ਹੱਥ ਵਧਾਇਆ ਹੈ। ਤਾਂ ਆਪਣੇ ਆਪ ਦਾਨ ਕਰਨ ਤੋਂ ਬਾਅਦ franchise ਨੇ ਆਨਲਾਈਨ ਕਰਾਊਡ ਫੰਡਿੰਗ ਐਪ ਕੈਟੋ ਰਾਹੀਂ ਪੰਦਰਾਂ ਸਤੰਬਰ ਤੱਕ ਦੋ ਕਰੋੜ ਰੁਪਏ ਇਕੱਠੇ ਕਰਨ ਦਾ ਟੀਚਾ ਰੱਖਿਆ। franchise ਇਹ ਪੈਸਾ ਗਲੋਬਲ ਸਿੱਖ ਚੈਰਿਟੀ ਨੂੰ ਦੇਵੇਗੀ ਤਾਂ ਜੋ ਇਹ ਪੰਜਾਬ ਦੇ ਹਰ ਪਿੰਡ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਸਕੇ। ਤਾਂ ਜਿਸ ਸਮੇਂ ਹੜ੍ਹ ਆਏ ਹੋਏ ਹੜ੍ਹ ਆਏ ਹੋਏ ਸੀਗੇ, ਉਸ ਸਮੇਂ ਕਾਫੀ ਲੋਕਾਂ ਨੇ ਮਦਦ ਦਾ ਹੱਥ ਅੱਗੇ ਵਧਾਇਆ, ਪਰ ਹੁਣ ਜਦੋਂ ਪਾਣੀ ਉਤਰੇਗਾ ਉਦੋਂ ਵੀ ਹੜ੍ਹ ਪੀੜਤਾਂ ਨੂੰ ਮਦਦ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਲੋਕ ਜਿਹੜੇ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰ ਦਿਨ ਜਿਹੜਾ ਹੱਥ ਅੱਗੇ ਵਧਾ ਰਹੇ ਨੇ, ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾ ਰਹੇ ਨੇ, ਉਹਨਾਂ ਦੇ ਘਰਾਂ ਤੱਕ ਪਹੁੰਚ ਰਹੇ ਨੇ। ਤਾਂ ਇਸ ਸਮੇਂ ਹੜ੍ਹਾਂ ਕਾਰਨ ਸੂਬੇ ਦੇ ਕਈ ਪਿੰਡ ਅਤੇ ਸ਼ਹਿਰਾਂ ਵਿੱਚ ਹਾਲਾਤ ਜੋ ਨੇ ਉਹ ਬਹੁਤ ਖਰਾਬ ਬਣੇ ਹੋਏ ਹਨ, ਜਿਸ ਕਾਰਨ ਲੋਕਾਂ ਦੇ ਨਾਲ-ਨਾਲ ਪਸ਼ੂਆਂ ਨੂੰ ਬਚਾਉਣ ਦੇ ਵਿੱਚ ਵੀ ਮੁਸ਼ਕਿਲ ਆ ਰਹੀ ਹੈ। ਕਈ ਪਸ਼ੂਆਂ ਦੀ ਵੀ ਜਿਹੜੀ ਮੌਤ ਹੋ ਗਈ ਹੈ। ਤਾਂ franchise ਨੇ ਇਹ ਵੀ ਕਿਹਾ ਹੈ ਕਿ ਦਾਨ ਕੀਤੇ ਫੰਡਾਂ ਰਾਹੀਂ ਬਚਾਅ ਕਿਸ਼ਤੀਆਂ ਖਰੀਦੀਆਂ ਜਾਣਗੀਆਂ, ਜਿਨ੍ਹਾਂ ਦੀ ਵਰਤੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਫਸੇ ਹੋਏ ਲੋਕਾਂ ਨੂੰ ਕੱਢਣ ਅਤੇ ਡਾਕਟਰੀ ਐਮਰਜੈਂਸੀ ਦੀ ਸਥਿਤੀ ਵਿੱਚ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇਸ ਪੈਸੇ ਦੀ ਵਰਤੋਂ ਪ੍ਰਭਾਵਿਤ ਲੋਕਾਂ ਨੂੰ ਜ਼ਰੂਰੀ ਚੀਜ਼ਾਂ ਅਤੇ ਸਾਫ਼ ਪਾਣੀ ਪ੍ਰਦਾਨ ਕਰਨ ਲਈ ਵੀ ਕੀਤੀ ਜਾਵੇਗੀ। ਤਾਂ ਹਰ ਕੋਈ ਜਿੱਥੇ ਕਿ ਹੜ੍ਹ ਪੀੜਤਾਂ ਦੇ ਲਈ ਅੱਗੇ ਆ ਰਿਹਾ ਹੈ, ਉਹਨਾਂ ਦੀ ਮਦਦ ਕਰ ਰਿਹਾ ਹੈ, ਤਾਂ ਉੱਥੇ ਹੁਣ ਵੱਡਾ ਐਲਾਨ Preity Zinta ਉਹਨਾਂ ਦੇ ਵੱਲੋਂ ਵੀ ਕੀਤਾ ਗਿਆ। ਤਾਂ ਪੰਜਾਬੀਆਂ ਦੀ ਮਦਦ ਦੇ ਲਈ ਅੱਜ ਹਰ ਕੋਈ ਖੜਿਆ ਹੈ। ਐਨ ਆਰ I ਵੀਰਾਂ ਦੀ ਜੇਕਰ N R I N R I ਭੈਣ ਭਰਾਵਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੋਂ ਵੀ ਹੜ੍ਹ ਪੀੜਤਾਂ ਦੇ ਲਈ ਉਹ ਫੰਡਿੰਗ ਕਰ ਰਹੇ ਨੇ, ਰਾਹਤ ਸਮੱਗਰੀ ਇੱਥੋਂ ਤੱਕ ਪਹੁੰਚਾ ਰਹੇ ਨੇ ਤੇ ਪਿੰਡਾਂ ਦੇ ਪਿੰਡ ਜਿਹੜੇ ਕਿ ਤਬਾਹ ਹੋਏ ਨੇ ਇਸ ਹੜ੍ਹਾਂ ਦੇ ਕਾਰਨ, ਹੜ੍ਹਾਂ ਦੀ ਮਾਰ ਜਿਹੜਾ ਪੰਜਾਬ ਝੱਲ ਰਿਹਾ ਹੈ, ਕਈ ਘਰ ਢਹਿ ਗਏ ਨੇ, ਲੋਕ ਬੇਘਰ ਹੋ ਗਏ ਨੇ, ਆਪਣਿਆਂ ਨੂੰ ਗਵਾ ਬੈਠੇ ਨੇ। ਉੱਥੇ ਹੀ ਹੁਣ ਜਿਹੜਾ ਮਦਦ ਦਾ ਹੱਥ ਹਰ ਕਿਸੇ ਦੇ ਵੱਲੋਂ ਅੱਗੇ ਵਧਾਇਆ ਜਾ ਰਿਹਾ ਹੈ। ਪੰਜਾਬ ਦੇ ਕਈ ਸੂਬੇ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਲੋਕਾਂ ਦੇ ਘਰ ਢਹਿ ਗਏ ਨੇ, ਘਰਾਂ ਤੋਂ ਲੋਕ ਬੇਘਰ ਹੋ ਗਏ ਨੇ। ਉੱਥੇ ਹੁਣ ਹਰ ਕਿਸੇ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੀ ਜੋ ਸਥਿਤੀ ਇਸ ਸਮੇਂ ਬਣੀ ਹੋਈ ਹੈ ਉਹ ਅਸੀਂ ਹਰ ਰੋਜ਼ ਦੇਖ ਰਹੇ ਹਾਂ, ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਉੱਥੇ ਹਰ ਕਿਸੇ ਦੇ ਵੱਲੋਂ ਮਦਦ ਦਾ ਹੱਥ ਅੱਗੇ ਵਧਾਇਆ ਜਾ ਰਿਹਾ। ਜੇਕਰ ਗੱਲ ਕੀਤੀ ਜਾਵੇ ਮਸ਼ਹੂਰ ਹਸਤੀਆਂ ਦੀ, ਪੰਜਾਬੀ ਕਲਾਕਾਰਾਂ ਦੀ, ਐਨਜੀਓਜ਼ ਦੀ, ਮੰਤਰੀਆਂ ਦੀ, ਤਾਂ ਹਰ ਕੋਈ ਜਿਹੜਾ ਪੰਜਾਬ ਦੇ ਲਈ ਅੱਜ ਮਦਦ ਦਾ ਹੱਥ ਅੱਗੇ ਵਧਾ ਰਿਹਾ ਹੈ। ਉੱਥੇ ਦੱਸ ਦਈਏ ਕਿ ਆਈਪੀਐਲ franchise Punjab Kings ਨੇ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹੁਣ ਆਪਣਾ ਹੱਥ ਅੱਗੇ ਵਧਾਇਆ ਹੈ। ਟੀਮ ਮਾਲਕ Preity Zinta ਨੇ ਹੁਣ ਪ੍ਰਸ਼ੰਸਕਾਂ ਦਾ ਦਿਲ ਜਿੱਤਿਆ ਹੈ। ਖੁਦ ਲੱਖਾਂ ਰੁਪਏ ਦਾਨ ਕਰਨ ਦੇ ਨਾਲ-ਨਾਲ franchise ਤੋਂ ਹੋਰ ਪੈਸੇ ਇਕੱਠੇ ਕਰਨ ਦੇ ਵਿੱਚ ਵੀ ਲੱਗੇ ਹੋਏ ਹਨ। ਤਾਂ ਆਈਪੀਐਲ franchise Punjab Kings ਨੇ ਹੁਣ ਰਾਜ ਦੇ ਹੜ੍ਹ ਪੀੜਤਾਂ ਲਈ ਲਗਭਗ ਚੌਂਤੀ ਲੱਖ ਰੁਪਏ ਦਾਨ ਕਰਨ ਦਾ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਟੀਮ ਨੇ ਕਰਾਊਡ ਫੰਡਿੰਗ ਰਾਹੀਂ ਦੋ ਕਰੋੜ ਰੁਪਏ ਇਕੱਠੇ ਕਰਨ ਦੀ ਵੀ ਯੋਜਨਾ ਬਣਾਈ ਹੈ। ਹੜ੍ਹਾਂ ਕਾਰਨ ਰਾਜ ਦੇ ਹਾਲ ਜਿਹੜੇ ਨੇ ਉਹ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ, ਜਿਸ ਨੂੰ ਦੇਖਦੇ ਹੋਏ ਹੁਣ franchise ਨੇ ਮਸ਼ਹੂਰ ਹੇਮਕੁੰਟ ਫਾਊਂਡੇਸ਼ਨ ਅਤੇ ਆਰਟੀਆਈ ਦੇ ਨਾਲ ਹੱਥ ਮਿਲਾ ਕੇ ਮਦਦ ਕਰਨ ਦਾ ਫੈਸਲਾ ਕੀਤਾ ਹੈ। ਤਾਂ ਹਰ ਕੋਈ ਅੱਜ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਹੈ, ਮਦਦ ਦੇ ਲਈ ਹੱਥ ਅੱਗੇ ਵਧਾ ਰਿਹਾ ਹੈ। ਗੱਲ ਕਰੀਏ ਭਾਵੇਂ ਪੰਜਾਬੀ ਕਲਾਕਾਰਾਂ ਦੀ, ਮੰਤਰੀਆਂ ਦੀ ਜਾਂ ਫਿਰ ਐਨਜੀਓਜ਼ ਦੀ, ਤਾਂ ਹਰ ਕੋਈ ਅੱਜ ਪਿੰਡਾਂ ਵਿੱਚ ਪਹੁੰਚ ਰਿਹਾ ਹੈ ਤੇ ਲੋਕਾਂ ਨੂੰ ਜਿਹੜੇ ਜਿਹੜੇ ਸਮਾਨ ਦੀ ਜ਼ਰੂਰਤ ਹੈ, ਰਾਹਤ ਸਮੱਗਰੀ ਉਹਨਾਂ ਤੱਕ ਪਹੁੰਚਾ ਰਿਹਾ ਹੈ। ਤੇ ਇੱਥੇ ਹੁਣ Preity Zinta ਨੇ ਵੀ ਅੱਗੇ ਆ ਕੇ ਜਿਹੜਾ ਮਦਦ ਦਾ ਹੱਥ ਵਧਾਇਆ ਹੈ। ਤਾਂ ਆਪਣੇ ਆਪ ਦਾਨ ਕਰਨ ਤੋਂ ਬਾਅਦ franchise ਨੇ ਆਨਲਾਈਨ ਕਰਾਊਡ ਫੰਡਿੰਗ ਐਪ ਕੈਟੋ ਰਾਹੀਂ ਪੰਦਰਾਂ ਸਤੰਬਰ ਤੱਕ ਦੋ ਕਰੋੜ ਰੁਪਏ ਇਕੱਠੇ ਕਰਨ ਦਾ ਟੀਚਾ ਰੱਖਿਆ। franchise ਇਹ ਪੈਸਾ ਗਲੋਬਲ ਸਿੱਖ ਚੈਰਿਟੀ ਨੂੰ ਦੇਵੇਗੀ ਤਾਂ ਜੋ ਇਹ ਪੰਜਾਬ ਦੇ ਹਰ ਪਿੰਡ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਸਕੇ। ਤਾਂ ਜਿਸ ਸਮੇਂ ਹੜ੍ਹ ਆਏ ਹੋਏ ਹੜ੍ਹ ਆਏ ਹੋਏ ਸੀਗੇ, ਉਸ ਸਮੇਂ ਕਾਫੀ ਲੋਕਾਂ ਨੇ ਮਦਦ ਦਾ ਹੱਥ ਅੱਗੇ ਵਧਾਇਆ, ਪਰ ਹੁਣ ਜਦੋਂ ਪਾਣੀ ਉਤਰੇਗਾ ਉਦੋਂ ਵੀ ਹੜ੍ਹ ਪੀੜਤਾਂ ਨੂੰ ਮਦਦ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਲੋਕ ਜਿਹੜੇ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰ ਦਿਨ ਜਿਹੜਾ ਹੱਥ ਅੱਗੇ ਵਧਾ ਰਹੇ ਨੇ, ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾ ਰਹੇ ਨੇ, ਉਹਨਾਂ ਦੇ ਘਰਾਂ ਤੱਕ ਪਹੁੰਚ ਰਹੇ ਨੇ। ਤਾਂ ਇਸ ਸਮੇਂ ਹੜ੍ਹਾਂ ਕਾਰਨ ਸੂਬੇ ਦੇ ਕਈ ਪਿੰਡ ਅਤੇ ਸ਼ਹਿਰਾਂ ਵਿੱਚ ਹਾਲਾਤ ਜੋ ਨੇ ਉਹ ਬਹੁਤ ਖਰਾਬ ਬਣੇ ਹੋਏ ਹਨ, ਜਿਸ ਕਾਰਨ ਲੋਕਾਂ ਦੇ ਨਾਲ ਨਾਲ ਪਸ਼ੂਆਂ ਨੂੰ ਬਚਾਉਣ ਦੇ ਵਿੱਚ ਵੀ ਮੁਸ਼ਕਿਲ ਆ ਰਹੀ ਹੈ। ਕਈ ਪਸ਼ੂਆਂ ਦੀ ਵੀ ਜਿਹੜੀ ਮੌਤ ਹੋ ਗਈ ਹੈ। ਤਾਂ franchise ਨੇ ਇਹ ਵੀ ਕਿਹਾ ਹੈ ਕਿ ਦਾਨ ਕੀਤੇ ਫੰਡਾਂ ਰਾਹੀਂ ਬਚਾਅ ਕਿਸ਼ਤੀਆਂ ਖਰੀਦੀਆਂ ਜਾਣਗੀਆਂ, ਜਿਨ੍ਹਾਂ ਦੀ ਵਰਤੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਫਸੇ ਹੋਏ ਲੋਕਾਂ ਨੂੰ ਕੱਢਣ ਅਤੇ ਡਾਕਟਰੀ ਐਮਰਜੈਂਸੀ ਦੀ ਸਥਿਤੀ ਵਿੱਚ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇਸ ਪੈਸੇ ਦੀ ਵਰਤੋਂ ਪ੍ਰਭਾਵਿਤ ਲੋਕਾਂ ਨੂੰ ਜ਼ਰੂਰੀ ਚੀਜ਼ਾਂ ਅਤੇ ਸਾਫ਼ ਪਾਣੀ ਪ੍ਰਦਾਨ ਕਰਨ ਲਈ ਵੀ ਕੀਤੀ ਜਾਵੇਗੀ। ਤਾਂ ਹਰ ਕੋਈ ਜਿੱਥੇ ਕਿ ਹੜ੍ਹ ਪੀੜਤਾਂ ਦੇ ਲਈ ਅੱਗੇ ਆ ਰਿਹਾ ਹੈ, ਉਹਨਾਂ ਦੀ ਮਦਦ ਕਰ ਰਿਹਾ ਹੈ, ਤਾਂ ਉੱਥੇ ਹੁਣ ਵੱਡਾ ਐਲਾਨ Preity Zinta ਉਹਨਾਂ ਦੇ ਵੱਲੋਂ ਵੀ ਕੀਤਾ ਗਿਆ। ਤਾਂ ਪੰਜਾਬੀਆਂ ਦੀ ਮਦਦ ਦੇ ਲਈ ਅੱਜ ਹਰ ਕੋਈ ਖੜਿਆ ਹੈ। ਐਨ ਆਰ I ਵੀਰਾਂ ਦੀ ਜੇਕਰ N R I N R I ਭੈਣ ਭਰਾਵਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੋਂ ਵੀ ਹੜ੍ਹ ਪੀੜਤਾਂ ਦੇ ਲਈ ਉਹ ਫੰਡਿੰਗ ਕਰ ਰਹੇ ਨੇ, ਰਾਹਤ ਸਮੱਗਰੀ ਇੱਥੋਂ ਤੱਕ ਪਹੁੰਚਾ ਰਹੇ ਨੇ ਤੇ ਪਿੰਡਾਂ ਦੇ ਪਿੰਡ ਜਿਹੜੇ ਕਿ ਤਬਾਹ ਹੋਏ ਨੇ ਇਸ ਹੜ੍ਹਾਂ ਦੇ ਕਾਰਨ, ਹੜ੍ਹਾਂ ਦੀ ਮਾਰ ਜਿਹੜਾ ਪੰਜਾਬ ਝੱਲ ਰਿਹਾ ਹੈ, ਕਈ ਘਰ ਢਹਿ ਗਏ ਨੇ, ਲੋਕ ਬੇਘਰ ਹੋ ਗਏ ਨੇ, ਆਪਣਿਆਂ ਨੂੰ ਗਵਾ ਬੈਠੇ ਨੇ, ਉੱਥੇ ਹੀ ਹੁਣ ਜਿਹੜਾ ਮਦਦ ਦਾ ਹੱਥ ਹਰ ਕਿਸੇ ਦੇ ਵੱਲੋਂ ਅੱਗੇ ਵਧਾਇਆ ਜਾ ਰਿਹਾ ਹੈ। ਪੰਜਾਬ ਦੇ ਕਈ ਸੂਬੇ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਲੋਕਾਂ ਦੇ ਘਰ ਢਹਿ ਗਏ ਨੇ, ਘਰਾਂ ਤੋਂ ਲੋਕ ਬੇਘਰ ਹੋ ਗਏ ਨੇ। ਉੱਥੇ ਹੀ ਹੁਣ ਹਰ ਕਿਸੇ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੀ ਜੋ ਸਥਿਤੀ ਇਸ ਸਮੇਂ ਬਣੀ ਹੋਈ ਹੈ ਉਹ ਅਸੀਂ ਹਰ ਰੋਜ਼ ਦੇਖ ਰਹੇ ਹਾਂ, ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉੱਥੇ ਹਰ ਕਿਸੇ ਦੇ ਵੱਲੋਂ ਮਦਦ ਦਾ ਹੱਥ ਅੱਗੇ ਵਧਾਇਆ ਜਾ ਰਿਹਾ। ਜੇਕਰ ਗੱਲ ਕੀਤੀ ਜਾਵੇ ਮਸ਼ਹੂਰ ਹਸਤੀਆਂ ਦੀ, ਪੰਜਾਬੀ ਕਲਾਕਾਰਾਂ ਦੀ, ਐਨਜੀਓਜ਼ ਦੀ, ਮੰਤਰੀਆਂ ਦੀ, ਤਾਂ ਹਰ ਕੋਈ ਜਿਹੜਾ ਪੰਜਾਬ ਦੇ ਲਈ ਅੱਜ ਮਦਦ ਦਾ ਹੱਥ ਅੱਗੇ ਵਧਾ ਰਿਹਾ ਹੈ। ਉੱਥੇ ਦੱਸ ਦਈਏ ਕਿ ਆਈਪੀਐਲ franchise Punjab Kings ਨੇ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹੁਣ ਆਪਣਾ ਹੱਥ ਅੱਗੇ ਵਧਾਇਆ ਹੈ। ਟੀਮ ਮਾਲਕ Preity Zinta ਨੇ ਹੁਣ ਪ੍ਰਸ਼ੰਸਕਾਂ ਦਾ ਦਿਲ ਜਿੱਤਿਆ ਹੈ। ਖੁਦ ਲੱਖਾਂ ਰੁਪਏ ਦਾਨ ਕਰਨ ਦੇ ਨਾਲ ਨਾਲ franchise ਤੋਂ ਹੋਰ ਪੈਸੇ ਇਕੱਠੇ ਕਰਨ ਦੇ ਵਿੱਚ ਵੀ ਲੱਗੇ ਹੋਏ ਹਨ। ਤਾਂ ਆਈਪੀਐਲ franchise Punjab Kings ਨੇ ਹੁਣ ਰਾਜ ਦੇ ਹੜ੍ਹ ਪੀੜਤਾਂ ਲਈ ਲਗਭਗ ਚੌਂਤੀ ਲੱਖ ਰੁਪਏ ਦਾਨ ਕਰਨ ਦਾ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਟੀਮ ਨੇ ਕਰਾਊਡ ਫੰਡਿੰਗ ਰਾਹੀਂ ਦੋ ਕਰੋੜ ਰੁਪਏ ਇਕੱਠੇ ਕਰਨ ਦੀ ਵੀ ਯੋਜਨਾ ਬਣਾਈ ਹੈ। ਹੜ੍ਹਾਂ ਕਾਰਨ ਰਾਜ ਦੇ ਹਾਲ ਜਿਹੜੇ ਨੇ ਉਹ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ, ਜਿਸ ਨੂੰ ਦੇਖਦੇ ਹੋਏ ਹੁਣ franchise ਨੇ ਮਸ਼ਹੂਰ ਹੇਮਕੁੰਟ ਫਾਊਂਡੇਸ਼ਨ ਅਤੇ ਆਰਟੀਆਈ ਦੇ ਨਾਲ ਹੱਥ ਮਿਲਾ ਕੇ ਮਦਦ ਕਰਨ ਦਾ ਫੈਸਲਾ ਕੀਤਾ ਹੈ। ਤਾਂ ਹਰ ਕੋਈ ਅੱਜ ਹੜ੍ਹ ਪੀੜਤਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਹੈ, ਮਦਦ ਦੇ ਲਈ ਹੱਥ ਅੱਗੇ ਵਧਾ ਰਿਹਾ ਹੈ। ਗੱਲ ਕਰੀਏ ਭਾਵੇਂ ਪੰਜਾਬੀ ਕਲਾਕਾਰਾਂ ਦੀ, ਮੰਤਰੀਆਂ ਦੀ ਜਾਂ ਫਿਰ ਐਨਜੀਓਜ਼ ਦੀ, ਤਾਂ ਹਰ ਕੋਈ ਅੱਜ ਪਿੰਡਾਂ ਵਿੱਚ ਪਹੁੰਚ ਰਿਹਾ ਹੈ ਤੇ ਲੋਕਾਂ ਨੂੰ ਜਿਹੜੇ ਜਿਹੜੇ ਸਮਾਨ ਦੀ ਜ਼ਰੂਰਤ ਹੈ, ਰਾਹਤ ਸਮੱਗਰੀ ਉਹਨਾਂ ਤੱਕ ਪਹੁੰਚਾ ਰਿਹਾ ਹੈ। ਤੇ ਇੱਥੇ ਹੁਣ Preity Zinta ਨੇ ਵੀ ਅੱਗੇ ਆ ਕੇ ਜਿਹੜਾ ਮਦਦ ਦਾ ਹੱਥ ਵਧਾਇਆ ਹੈ। ਤਾਂ ਆਪਣੇ ਆਪ ਦਾਨ ਕਰਨ ਤੋਂ ਬਾਅਦ franchise ਨੇ ਆਨਲਾਈਨ ਕਰਾਊਡ ਫੰਡਿੰਗ ਐਪ ਕੈਟੋ ਰਾਹੀਂ ਪੰਦਰਾਂ ਸਤੰਬਰ ਤੱਕ ਦੋ ਕਰੋੜ ਰੁਪਏ ਇਕੱਠੇ ਕਰਨ ਦਾ ਟੀਚਾ ਰੱਖਿਆ। franchise ਇਹ ਪੈਸਾ ਗਲੋਬਲ ਸਿੱਖ ਚੈਰਿਟੀ ਨੂੰ ਦੇਵੇਗੀ ਤਾਂ ਜੋ ਇਹ ਪੰਜਾਬ ਦੇ ਹਰ ਪਿੰਡ ਵਿੱਚ ਜਾ ਕੇ ਲੋਕਾਂ ਦੀ ਮਦਦ ਕਰ ਸਕੇ। ਤਾਂ ਜਿਸ ਸਮੇਂ ਹੜ੍ਹ ਆਏ ਹੋਏ ਹੜ੍ਹ ਆਏ ਹੋਏ ਸੀਗੇ, ਉਸ ਸਮੇਂ ਕਾਫੀ ਲੋਕਾਂ ਨੇ ਮਦਦ ਦਾ ਹੱਥ ਅੱਗੇ ਵਧਾਇਆ, ਪਰ ਹੁਣ ਜਦੋਂ ਪਾਣੀ ਉਤਰੇਗਾ ਉਦੋਂ ਵੀ ਹੜ੍ਹ ਪੀੜਤਾਂ ਨੂੰ ਮਦਦ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਲੋਕ ਜਿਹੜੇ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹਰ ਦਿਨ ਜਿਹੜਾ ਹੱਥ ਅੱਗੇ ਵਧਾ ਰਹੇ ਨੇ, ਉਹਨਾਂ ਤੱਕ ਰਾਹਤ ਸਮੱਗਰੀ ਪਹੁੰਚਾ ਰਹੇ ਨੇ, ਉਹਨਾਂ ਦੇ ਘਰਾਂ ਤੱਕ ਪਹੁੰਚ ਰਹੇ ਨੇ। ਤਾਂ ਇਸ ਸਮੇਂ ਹੜ੍ਹਾਂ ਕਾਰਨ ਸੂਬੇ ਦੇ ਕਈ ਪਿੰਡ ਅਤੇ ਸ਼ਹਿਰਾਂ ਵਿੱਚ ਹਾਲਾਤ ਜੋ ਨੇ ਉਹ ਬਹੁਤ ਖਰਾਬ ਬਣੇ ਹੋਏ ਹਨ, ਜਿਸ ਕਾਰਨ ਲੋਕਾਂ ਦੇ ਨਾਲ ਨਾਲ ਪਸ਼ੂਆਂ ਨੂੰ ਬਚਾਉਣ ਦੇ ਵਿੱਚ ਵੀ ਮੁਸ਼ਕਿਲ ਆ ਰਹੀ ਹੈ। ਕਈ ਪਸ਼ੂਆਂ ਦੀ ਵੀ ਜਿਹੜੀ ਮੌਤ ਹੋ ਗਈ ਹੈ। ਤਾਂ franchise ਨੇ ਇਹ ਵੀ ਕਿਹਾ ਹੈ ਕਿ ਦਾਨ ਕੀਤੇ ਫੰਡਾਂ ਰਾਹੀਂ ਬਚਾਅ ਕਿਸ਼ਤੀਆਂ ਖਰੀਦੀਆਂ ਜਾਣਗੀਆਂ, ਜਿਨ੍ਹਾਂ ਦੀ ਵਰਤੋਂ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਫਸੇ ਹੋਏ ਲੋਕਾਂ ਨੂੰ ਕੱਢਣ ਅਤੇ ਡਾਕਟਰੀ ਐਮਰਜੈਂਸੀ ਦੀ ਸਥਿਤੀ ਵਿੱਚ ਕੀਤੀ ਜਾਵੇਗੀ। ਇਸ ਤੋਂ ਇਲਾਵਾ ਇਸ ਪੈਸੇ ਦੀ ਵਰਤੋਂ ਪ੍ਰਭਾਵਿਤ ਲੋਕਾਂ ਨੂੰ ਜ਼ਰੂਰੀ ਚੀਜ਼ਾਂ ਅਤੇ ਸਾਫ਼ ਪਾਣੀ ਪ੍ਰਦਾਨ ਕਰਨ ਲਈ ਵੀ ਕੀਤੀ ਜਾਵੇਗੀ। ਤਾਂ ਹਰ ਕੋਈ ਜਿੱਥੇ ਕਿ ਹੜ੍ਹ ਪੀੜਤਾਂ ਦੇ ਲਈ ਅੱਗੇ ਆ ਰਿਹਾ ਹੈ, ਉਹਨਾਂ ਦੀ ਮਦਦ ਕਰ ਰਿਹਾ ਹੈ, ਤਾਂ ਉੱਥੇ ਹੁਣ ਵੱਡਾ ਐਲਾਨ Preity Zinta ਉਹਨਾਂ ਦੇ ਵੱਲੋਂ ਵੀ ਕੀਤਾ ਗਿਆ। ਤਾਂ ਪੰਜਾਬੀਆਂ ਦੀ ਮਦਦ ਦੇ ਲਈ ਅੱਜ ਹਰ ਕੋਈ ਖੜਿਆ ਹੈ। ਐਨ ਆਰ ਆਈ ਵੀਰਾਂ ਦੀ ਜੇਕਰ N R I N R I ਭੈਣ ਭਰਾਵਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉੱਥੋਂ ਵੀ ਹੜ੍ਹ ਪੀੜਤਾਂ ਦੇ ਲਈ ਉਹ ਫੰਡਿੰਗ ਕਰ ਰਹੇ ਨੇ, ਰਾਹਤ ਸਮੱਗਰੀ ਇੱਥੋਂ ਤੱਕ ਪਹੁੰਚਾ ਰਹੇ ਨੇ ਤੇ ਪਿੰਡਾਂ ਦੇ ਪਿੰਡ ਜਿਹੜੇ ਕਿ ਤਬਾਹ ਹੋਏ ਨੇ ਇਸ ਹੜ੍ਹਾਂ ਦੇ ਕਾਰਨ, ਹੜ੍ਹਾਂ ਦੀ ਮਾਰ ਜਿਹੜਾ ਪੰਜਾਬ ਝੱਲ ਰਿਹਾ ਹੈ, ਕਈ ਘਰ ਢਹਿ ਗਏ ਨੇ, ਲੋਕ ਬੇਘਰ ਹੋ ਗਏ ਨੇ, ਆਪਣਿਆਂ ਨੂੰ ਗਵਾ ਬੈਠੇ ਨੇ, ਉੱਥੇ ਹੀ ਹੁਣ ਜਿਹੜਾ ਮਦਦ ਦਾ ਹੱਥ ਹਰ ਕਿਸੇ ਦੇ ਵੱਲੋਂ ਅੱਗੇ ਵਧਾਇਆ ਜਾ ਰਿਹਾ ਹੈ। ਪੰਜਾਬ ਦੇ ਕਈ ਸੂਬੇ ਇਸ ਸਮੇਂ ਹੜ੍ਹਾਂ ਦੀ ਮਾਰ ਝੱਲ ਰਹੇ ਨੇ, ਲੋਕਾਂ ਦੇ ਘਰ ਢਹਿ ਗਏ ਨੇ, ਘਰਾਂ ਤੋਂ ਲੋਕ ਬੇਘਰ ਹੋ ਗਏ ਨੇ। ਉੱਥੇ ਹੀ ਹੁਣ ਹਰ ਕਿਸੇ ਦੇ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੀ ਜੋ ਸਥਿਤੀ ਇਸ ਸਮੇਂ ਬਣੀ ਹੋਈ ਹੈ ਉਹ ਅਸੀਂ ਹਰ ਰੋਜ਼ ਦੇਖ ਰਹੇ ਹਾਂ, ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉੱਥੇ ਹਰ ਕਿਸੇ ਦੇ ਵੱਲੋਂ ਮਦਦ ਦਾ ਹੱਥ ਅੱਗੇ ਵਧਾਇਆ ਜਾ ਰਿਹਾ। ਜੇਕਰ ਗੱਲ ਕੀਤੀ ਜਾਵੇ ਮਸ਼ਹੂਰ ਹਸਤੀਆਂ ਦੀ, ਪੰਜਾਬੀ ਕਲਾਕਾਰਾਂ ਦੀ, ਐਨਜੀਓਜ਼ ਦੀ, ਮੰਤਰੀਆਂ ਦੀ, ਤਾਂ ਹਰ ਕੋਈ ਜਿਹੜਾ ਪੰਜਾਬ ਦੇ ਲਈ ਅੱਜ ਮਦਦ ਦਾ ਹੱਥ ਅੱਗੇ ਵਧਾ ਰਿਹਾ ਹੈ। ਉੱਥੇ ਦੱਸ ਦਈਏ ਕਿ ਆਈਪੀਐਲ franchise Punjab Kings ਨੇ ਵੀ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਹੁਣ ਆਪਣਾ ਹੱਥ ਅੱਗੇ ਵਧਾਇਆ ਹੈ। ਟੀਮ ਮਾਲਕ Preity Zinta ਨੇ ਹੁਣ ਪ੍ਰਸ਼ੰਸਕਾਂ ਦਾ ਦਿਲ ਜਿੱਤਿਆ ਹੈ। ਖੁਦ ਲੱਖਾਂ ਰੁਪਏ ਦਾਨ ਕਰਨ ਦੇ ਨਾਲ ਨਾਲ franchise ਤੋਂ ਹੋਰ ਪੈਸੇ ਇਕੱਠੇ ਕਰਨ ਦੇ ਵਿੱਚ ਵੀ ਲੱਗੇ ਹੋਏ ਹਨ। ਤਾਂ ਆਈਪੀਐਲ franchise Punjab Kings ਨੇ ਹੁਣ ਰਾਜ ਦੇ ਹੜ੍ਹ ਪੀੜਤਾਂ ਲਈ ਲਗਭਗ ਚੌਂਤੀ ਲੱਖ ਰੁਪਏ ਦਾਨ ਕਰਨ ਦਾ ਫੈਸਲਾ ਕੀਤਾ ਹੈ। ਇਸ ਤੋਂ ਇਲਾਵਾ ਟੀਮ ਨੇ ਕਰਾਊਡ ਫੰਡਿੰਗ ਰਾਹੀਂ ਦੋ ਕਰੋੜ ਰੁਪਏ ਇਕੱਠੇ ਕਰਨ ਦੀ ਵੀ ਯੋਜਨਾ ਬਣਾਈ ਹੈ। ਹੜ੍ਹਾਂ ਕਾਰਨ ਰਾਜ ਦੇ ਹਾਲ ਜਿਹੜੇ ਨੇ ਉਹ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ, ਜਿਸ ਨੂੰ ਦੇਖਦੇ ਹੋਏ ਹੁਣ